ਕਿਸਾਨ ਭਰਾਵੋ, ਬੀਜ ਸਾਡੀ ਜਿਹੜੀ ਫਸਲ ਹੈ ਉਸ ਦਾ ਮੁੱਢ ਤੇ ਜਿਹੜਾ ਅੰਤ ਹੈ ਉਹ ਤੈਅ ਕਰਦਾ ਹੈ। ਬੀਜ ਜਿੰਨਾ ਵੀ ਸ਼ੁੱਧ ਤੇ ਰਿਸ਼ਟ-ਪੁਸ਼ਟ ਹੋਵੇਗਾ, ਫਸਲ ਓਨੀ ਹੀ ਵਧੀਆ ਹੋਣ ਦੀ ਆਸ ਹੁੰਦੀ ਆ। ਸੋ ਤੁਸੀਂ ਦੇਖ ਸਕਦੇ ਆ ਕਿ ਆਹ ਜਿਹੜਾ ਝੋਨਾ ਹੈ, ਇਹ ਬਹੁਤ ਹੀ ਬਾਖੂਬੀ ਇੱਥੇ ਸਾਨੂੰ ਨਜ਼ਰ ਆਉਂਦਾ ਹੈ। ਸੋ ਜੇ ਅਸੀਂ ਵਧੀਆ ਫਸਲ ਲੈਣੀ ਹੈ ਤਾਂ ਬੀਜ ਜਿਹੜਾ ਹੈ ਉਹ ਸਾਡਾ ਬਹੁਤ ਹੀ ਉੱਤਮ ਤੇ ਲੇਟੈਸਟ ਹੋਣਾ ਜ਼ਰੂਰੀ ਹੈ। ਸੋ ਸਾਰੇ ਕਿਸਾਨ ਭਰਾਵਾਂ ਦਾ JST channel ਦੇ ਉੱਤੇ ਸਵਾਗਤ ਹੈ। ਅੱਜ ਆਪਾਂ ਕੁਝ ਲੇਟੈਸਟ ਜਿਹੜੇ ਬੀਜ ਹੈਗੇ ਆ, ਉਹਨਾਂ ਬਾਰੇ ਇੱਥੇ ਚਰਚਾ ਕਰਾਂਗੇ। ਸੋ ਅਸੀਂ ਇੱਕ ਸ਼ਾਪ ਤੇ ਵੀ ਜਾ ਕੇ ਤੁਹਾਨੂੰ ਦਿਖਾਵਾਂਗੇ ਕਿ ਉੱਥੇ ਜਿਹੜਾ ਬੀਜ ਆ, ਉੱਥੋਂ ਕਿਵੇਂ ਲਿਆ ਜਾ ਸਕਦਾ, ਕਿਉਂਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਸਾਰੇ ਬੀਜ ਪਏ ਹਨ। ਜਦੋਂ ਸਹਿ ਸੁਭਾਏ ਜ਼ਿਮੀਂਦਾਰ ਕਿਸੇ ਵੀ ਮਾਰਕੀਟ ਦੇ ਵਿੱਚ ਦੁਕਾਨ ਤੇ ਜਾਂਦਾ ਹੈ ਤਾਂ ਉੱਥੇ ਅੰਡਰ ਪ੍ਰੈਸ਼ਰ ਹੋ ਜਾਂਦਾ ਹੈ, ਕਿਉਂਕਿ ਬੀਜ ਹੀ ਮਾਰਕੀਟ ਦੇ ਵਿੱਚ ਇੰਨੇ ਕੁ ਜ਼ਿਆਦਾ ਆ ਚੁੱਕੇ ਹਨ। ਹਾਈਬ੍ਰਿਡ ਬੀਜ ਨੇ, ਯੂਨੀਵਰਸਿਟੀਆਂ ਦੇ ਸਾਡੇ ਜਿਹੜੇ ਉਹ ਵੀ ਬੀਜ ਨੇ। ਸੋ ਉੱਥੇ ਉਹ ਤੈਅ ਨਹੀਂ ਕਰ ਪਾਉਂਦਾ ਕਿ ਕਿਹੜਾ ਬੀਜ ਲਵਾਂ ਤੇ ਕਿਹੜਾ ਛੱਡਾਂ। ਸੋ ਆਓ ਚੱਲਦੇ ਹਾਂ ਇੱਕ ਸ਼ਾਪ ਦੇ ਉੱਤੇ। ਸੋ ਪੰਜਾਬ ਖੇਤੀਬਾੜੀ ਸੈਂਟਰ ਖਰੜ ਦੀ ਇਹ ਸ਼ਾਪ ਆ, ਜਿੱਥੇ ਬੇਅੰਤ ਤਰ੍ਹਾਂ ਤਰ੍ਹਾਂ ਦੇ ਬੀਜ ਤੁਸੀਂ ਆਹ ਦੇਖ ਰਹੇ ਆ ਕਿ ਢੇਰ ਲੱਗੇ ਹੋਏ ਇੱਥੇ ਪਏ ਨੇ। ਸੋ ਜੇ ਮੈਂ ਇਹਨਾਂ ਦੀ ਗਿਣਤੀ ਕਰਾਂ ਤਾਂ ਸ਼ਾਇਦ ਗਿਣਤੀ ਵੀ ਨਾ ਕਰ ਸਕਦਾ। ਆਹ ਜ਼ਿਮੀਂਦਾਰ ਦੇਖੋ ਇੱਥੇ ਨਜ਼ਰ ਆ ਰਹੇ ਆ, ਜੋ ਕਿ ਇੱਥੇ ਬੀਜ ਖਰੀਦਣ ਇੱਥੇ ਆਏ ਹੋਏ ਨੇ। ਸੋ ਬੀਜ ਕੁਝ ਨਾਲ ਦੀ ਨਾਲ ਜਿਵੇਂ ਇੱਥੇ ਉਤਰ ਵੀ ਰਹੇ ਆ। ਸੋ ਆਹ ਦੇਖੋ ਕਿੰਨਾ ਰਸ਼, ਕਿੰਨੀ ਭੀੜ ਇਸ ਦੁਕਾਨ ਦੇ ਉੱਤੇ ਇਹ ਇੱਥੇ ਲੱਗੀ ਹੋਈ ਆ। ਕਾਰਨ ਇਹ ਆ ਕਿ ਬੀਜ ਇੱਥੋਂ ਸ਼ੁੱਧ ਮਿਲਦੇ ਹਨ ਤੇ ਕੁਛ ਵਾਜਬ ਰੇਟ ਵੀ ਇੱਥੇ ਹਨ ਤੇ ਸਭ ਤੋਂ ਜਿਹੜੀ ਮੇਨ ਗੱਲ ਕਿ ਲੇਟੈਸਟ ਨਵੇਂ ਤੋਂ ਨਵਾਂ ਬੀਜ ਇੱਥੇ ਮਿਲ ਜਾਂਦਾ।
ਕਿਹੜਾ ਬੀਜ ਲੈਣ ਆਏ ਆ ਜੀ?
26 ਲੈਣਾ ਜੀ।
26 ਵੀ ਦੋ ਤਰ੍ਹਾਂ ਦਾ ਹੈ ਨਾ ਜੀ, PR 126, delta 126, ਕਿਹੜਾ?
ਦੋਨੋਂ ਲੈ ਕੇ ਜਾਣੇ ਜੀ।
ਉਹ ਪਿਛਲੇ ਸਾਲ ਵੀ ਬੀਜਿਆ ਕਿ ਇਸੇ ਸਾਲ ਬੀਜਿਆ?
ਹਾਂ, 3 ਸਾਲ ਹੋ ਗਏ।
ਕਿਵੇਂ ਦਾ ਰਹਿੰਦਾ ਜੀ ਝਾੜ?
ਠੀਕ ਹੈ, ਠੀਕ ਹੈ, ਝਾੜ ਵਧੀਆ ਰਹਿੰਦਾ।
ਚਲੋ, ਇਹ ਤਾਂ ਹੈਗੀ ਹੈ ਲੇਟ ਵੈਰਾਈਟੀ, ਕੋਈ ਐਡਵਾਂਸ ਵੈਰਾਈਟੀ ਕਿਹੜੀ ਬੀਜਦੇ ਆ?
ਕਿਸਾਨ ਲਈ ਸਭ ਤੋਂ ਵੱਧ ਜਿਹੜੀ ਇੱਕ ਔਖੀ ਘੜੀ ਹੁੰਦੀ ਆ, ਉਹ ਹੁੰਦੀ ਹੈ ਕਿ ਬੀਜ ਦੀ ਚੋਣ ਕਰਨ ਵਾਲੀ ਘੜੀ। ਉਹ ਸਮਾਂ ਜਦੋਂ ਕਿਸਾਨ ਨੇ ਇਹ ਦੇਖਣਾ ਹੁੰਦਾ ਕਿ ਮੇਰੀ 6 ਮਹੀਨੇ ਦੀ ਜਿਹੜੀ ਫਸਲ ਹੈਗੀ ਆ, ਉਹ ਮੈਂ ਕਿਹੜਾ ਬੀਜ ਬੀਜਾਂ ਜਿਹਦਾ ਵਿੱਚ ਉਸ ਨੂੰ ਵੱਧ ਤੋਂ ਵੱਧ ਮੁਨਾਫਾ ਹੋ ਸਕੇ ਤੇ ਬੀਜ ਜਿਹੜੇ ਨੇ ਉਹ ਜ਼ਿਆਦਾ ਮਹਿੰਗੇ ਵੀ ਨਾ ਹੋਣ, ਤਾਂ ਕਿ ਉਹਦਾ ਖਰਚਾ ਜਿਹੜਾ ਆ ਉਹਦਾ ਘਟ ਸਕੇ। ਪਰ ਮਾਰਕੀਟ ਦੇ ਵਿੱਚ ਜਿਹੜੇ ਬੀਜ ਹੁਣ ਸਾਨੂੰ ਹਾਈਬ੍ਰਿਡ ਮਿਲਦੇ ਆ, ਉਹਨਾਂ ਦੇ ਰੇਟ ਜਿਹੜੇ ਉਹ ਬਹੁਤ ਜ਼ਿਆਦਾ ਵਧੇ ਹੋਏ ਨੇ। ਸੋ ਪਹਿਲਾਂ ਆਪਾਂ ਗੱਲ ਕਰਾਂਗੇ GS 321, ਇਹ ਬਹੁਤ ਵਧੀਆ ਇਹ ਵੈਰਾਈਟੀ ਆ। ਤੇ ਉਸ ਤੋਂ ਬਾਅਦ ਸੁਪਰੀਮ 110, ਜਿਹੜਾ ਕਿ ਹੁਣ ਕਈ ਕੰਪਨੀਆਂ ਹੋਰ ਨੇ ਵੀ ਇਹਨੂੰ ਅਲੱਗ-ਅਲੱਗ ਕਿਸਮਾਂ ਬਣਾ ਕੇ ਕੰਪਨੀਆਂ ਨੇ ਤੇ ਇਸ ਨੂੰ ਕੱਢਿਆ ਹੈ। ਤੇ ਉਸ ਤੋਂ ਬਾਅਦ ਹੈਗਾ SH 4613, ਇਹ ਵੀ ਸਾਵਾ ਵਾਲਿਆਂ ਦਾ ਬੀਜ ਆ, ਸਵਾਨਾ ਇਹ ਕੰਪਨੀ ਆ। ਤੇ ਆਹ ਤੁਸੀਂ ਦੇਖ ਸਕਦੇ ਆ, ਕਰਨਾਲ ਦਾ ਇਹ ਵੀ ਬੀਜ ਹੈਗਾ 110। ਤੇ ਇੱਕ ਲੇਟੈਸਟ ਵੈਰਾਈਟੀ ਹੈਗੀ ਆ ਸਿੰਜੈਂਟਾ ਕੰਪਨੀ ਦੀ, ਉਹ ਹੈ S7002। ਸੋ ਇਹ ਤੁਸੀਂ ਦੇਖ ਰਹੇ ਆ ਕਿ 4-5 ਬੀਜ ਜਿਹੜੇ ਆ, ਉਹ ਲੇਟੈਸਟ ਬੀਜ ਅਸੀਂ ਇਹ ਚੁਣੇ ਆ ਤੇ ਇਹਨਾਂ ਬਾਰੇ ਹੁਣ ਅਸੀਂ ਵਿਸਤਾਰ ਪੂਰਵਕ ਤੁਹਾਨੂੰ ਦੱਸਾਂਗੇ ਕਿ ਕਿੰਨੇ ਦਿਨ ਪਨੀਰੀ ਤੋਂ ਲੈ ਕੇ ਇਹ ਝੋਨੇ ਦੇ ਪੱਕਣ ਤੱਕ ਦੇ ਹਨ ਤੇ ਕਿੰਨਾ ਇਹਨਾਂ ਦਾ ਝਾੜ ਰਹਿੰਦਾ ਹੈ ਤੇ ਕਿਹੜੀ-ਕਿਹੜੀ ਬਿਮਾਰੀਆਂ ਦਾ ਇਹ ਟਾਕਰਾ ਕਰਨ ਵਿੱਚ ਸਮਰੱਥ ਹਨ। ਅਸੀਂ ਗੱਲ ਕਰਦੇ ਹਾਂ 321 ਜਿਹੜੀ ਇਹ ਵੈਰਾਈਟੀ ਹੈਗੀ ਆ, ਇਹ ਜਿਹੜੀ ਵੈਰਾਈਟੀ ਆ ਉਹ ਲਗਭਗ 135 ਤੋਂ 40 ਦਿਨ ਪੱਕਣ ਤੱਕ ਇਹ ਲੈਂਦੀ ਆ। ਸੋ ਇਹਦੇ ਵਿੱਚ ਇਹ ਜਿਹੜੀ ਵੈਰਾਈਟੀ ਵਿੱਚ ਖਾਸੀਅਤ ਇਹ ਆ ਕਿ ਇਹ ਫੰਗਸ ਦੀਆਂ ਜਿਹੜੀਆਂ 10 ਬਿਮਾਰੀਆਂ ਹੈਗੀਆਂ, ਉਹਨਾਂ ਦਾ ਟਾਕਰਾ ਕਰਨ ਦੇ ਸਮਰੱਥ ਆ ਤੇ ਮਧਰੀ ਇਹ ਕਿਸਮ ਹੈਗੀ ਆ, ਬਹੁਤੀ ਵੱਧਦੀ ਨਹੀਂ। ਇਸ ਕਰਕੇ ਇਸ ਕਿਸਮ ਦਾ ਜਿਹੜਾ ਝਾੜ ਆ ਉਹ 35 ਤੋਂ 38 ਕੁਇੰਟਲ ਹੁੰਦਾ ਹੈ। ਸਾਡੀ ਜਿਹੜੀ ਅਗਲੀ ਵੈਰਾਈਟੀ ਹੈ, ਉਹ ਹੈ ਸਿੰਜੈਂਟਾ ਕੰਪਨੀ ਦਾ ਇਹ ਸੀਡ S7002। ਬਹੁਤ ਹੀ ਵਧੀਆ ਤੇ ਬਹੁਤ ਹੀ ਲੇਟੈਸਟ ਇਹ ਬੀਜ ਹੈਗਾ। ਸੋ ਇਹ ਜਿਹੜੀ ਕਿਸਮ ਆ, ਇਹਦਾ ਜਿਹੜਾ ਦਾਣਾ ਹੈ ਬਹੁਤ ਹੀ ਚਮਕਦਾਰ ਤੇ ਭਰਵੇਂ ਅੰਗ ਦੇ ਵਿੱਚ ਇਹ ਦਾਣਾ ਹੈ ਇਹਦਾ ਰਹਿੰਦਾ ਹੈ। ਸੋ ਇਹਦਾ ਜੋ ਵੀ ਝਾੜ ਹੈ ਜਿਹੜਾ, ਉਹ 30 ਪਲੱਸ, 32 ਤੋਂ 35 ਕੁਇੰਟਲ ਦੱਸਿਆ ਜਾਂਦਾ ਹੈ। ਬਹੁਤ ਘੱਟ ਕਿਸਾਨਾਂ ਨੇ ਹਜੇ ਇਸ ਨੂੰ ਲਗਾਇਆ, ਪਰ ਜਿਨ੍ਹਾਂ ਨੇ ਲਗਾਇਆ ਉਹ ਫਿਰ ਦੁਬਾਰਾ ਲਾਉਣ ਦੀ ਸਿਫਾਰਿਸ਼ ਉਹ ਕਰਦੇ ਹਨ। ਸੋ ਇੱਥੇ ਵੀ ਮੈਂ ਦੇਖਿਆ ਕਿ ਪੰਜਾਬ ਸੀਡ ਵਾਲਿਆਂ ਦੇ ਲੋਕ ਇਹ ਜਿਹੜਾ ਬੀਜ ਹੈ ਇਹਨੂੰ ਮੰਗਦੇ ਇੱਥੇ ਨਜ਼ਰ ਆਏ। ਸੋ ਇਹ ਵੀ ਜਿਹੜੀ ਹਰ ਬਿਮਾਰੀ ਦਾ ਸਾਹਮਣਾ ਕਰਨ ਦੇ ਇਹ ਸਮਰੱਥ ਹੈਗਾ। ਜਿਹੜੀ ਇਹਦੀ ਸਾਨੂੰ ਡੱਕੇ ਹਨ, ਜਿਨ੍ਹਾਂ ਨੂੰ ਅਸੀਂ ਕੱਲੇ ਵੀ ਕਹਿੰਦੇ ਆ, ਉਹ 60-60 ਦੇ ਕਰੀਬ ਜਿਹੜੇ ਆ, 60-65 ਦੇ ਕਰੀਬ ਵੀ ਹੋ ਜਾਂਦੇ ਆ, ਜਿਸ ਕਰਕੇ ਝਾੜ ਜਿਹੜਾ ਆ ਉਹ ਆਟੋਮੈਟਿਕਲੀ ਇਹਦਾ ਵੀ ਵੱਧ ਹੈ। S7002 ਇਹ ਨਵੀਂ ਕਿਸਮ ਹੈ।
ਸੁਪਰੀਮ 110 ਜਿਹੜੀ ਇਹ ਵੈਰਾਈਟੀ ਆ, ਇਹਨੂੰ ਲੈ ਕੇ ਵੀ ਕਿਸਾਨਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਉਹ ਦੇਖਿਆ ਜਾਂਦਾ। ਪਰ ਹੁਣ ਇਹ ਕਿਸਾਨਾਂ ਦੀ ਮੰਗ ਨੂੰ ਦੇਖਦਿਆਂ ਹੋਇਆਂ ਹੋਰ ਵੀ ਕਈ ਕੰਪਨੀਆਂ, ਜਿਵੇਂ ਅਰਜਨ ਨੇ ਵੀ ਇਹ 110 ਜਿਹੜੀ ਆ ਉਹ ਵੈਰਾਈਟੀ ਇਹ ਈਜਾਦ ਕਰ ਦਿੱਤੀ ਆ। ਸੋ ਕਾਫੀ ਇਹ ਖੇਤ ਜਿਹੜਾ ਇਹਦੇ ਬੀਜ ਦੇ ਨਾਲ ਹਰਿਆ ਭਰਿਆ ਇਹ ਨਜ਼ਰ ਆਉਂਦਾ ਹੈ। ਸਾਰੀਆਂ ਬਿਮਾਰੀਆਂ ਦਾ ਇਹ ਟਾਕਰਾ ਕਰਨ ਦਾ ਸਮਰੱਥ ਇਹ ਹੈਗਾ ਆ। ਨਾ ਕੋਈ ਬਹੁਤੀ ਜ਼ਿਆਦਾ ਇਹ ਵੱਧਦੀ ਹੈ ਵੈਰਾਈਟੀ ਤੇ ਮਧਰੀ ਵੀ ਨਹੀਂ ਹੈ। ਉਹ 140 ਦਿਨ ਦੇ ਲਗਭਗ ਪੱਕਣ ਦੇ ਇਹ ਲੈ ਲੈਂਦੀ ਆ। ਘੱਟੋ ਘੱਟ 30 ਤੋਂ 35 ਕੁਇੰਟਲ ਦਾ ਇਹਦਾ ਝਾੜ ਵੀ ਜਿਹੜਾ ਉਹ ਦੱਸਿਆ ਜਾਂਦਾ ਹੈ। ਕਿਤੇ ਕਿਤੇ ਕਿਸਾਨਾਂ ਦੇ ਵਿੱਚ ਇਸ ਤੋਂ ਵੀ ਵੱਧ 38 ਕੁਇੰਟਲ ਦੇ ਲਗਭਗ ਵੀ ਇਹਦਾ ਝਾੜ ਉਹ ਦੱਸਿਆ ਗਿਆ ਹੈ। SH 4613 ਇਹ ਜਿਹੜੀ ਵੈਰਾਈਟੀ ਹੈ ਸਾਵਾ ਕੰਪਨੀ ਦੀ, ਸਵਾਨਾ ਵੀ ਇਸ ਨੂੰ ਕਹਿੰਦੇ ਆ। ਸੋ ਪਹਿਲਾਂ ਜਿਵੇਂ ਕਿ 127, 137 ਵੀ ਬੀਜ ਆਪਾਂ ਨੇ ਦੇਖਿਆ, ਪਰ ਇਹ ਨਵਾਂ ਬੀਜ ਜਿਹੜਾ ਆ ਉਹ ਇਹ ਹੋਂਦ ਦੇ ਵਿੱਚ ਹੁਣ ਲਿਆਂਦਾ ਗਿਆ। ਇਹਦਾ ਵੀ ਝਾੜ ਜਿਹੜਾ ਆ ਬਹੁਤ ਹੀ ਵਧੀਆ, 30 ਪਲੱਸ ਇਹਦਾ ਝਾੜ ਆ ਤੇ ਮਧਰੀ ਇਹ ਕਿਸਮ ਆ। 125 ਤੋਂ 30 ਦਿਨ ਦੀ ਇਹ ਵੈਰਾਈਟੀ ਇਹ ਦੱਸੀ ਜਾਂਦੀ ਆ। ਸੋ ਪੰਜਾਬ ਦੇ ਵਿੱਚ ਚਾਹੇ ਇਸ ਦਾ ਰਕਬਾ ਪੰਜਾਬ ਦੇ ਵਿੱਚ ਘੱਟ ਹੈਗਾ, ਪਰ MP ਜਾਂ ਉੱਧਰ ਆਂਧਰਾ ਦੇ ਵਿੱਚ ਰਕਬਾ ਬਹੁਤ ਜ਼ਿਆਦਾ। ਸੋ ਕਿਸਾਨ ਵੀਰੋ, ਤੁਸੀਂ ਕੁਝ ਯੂਨੀਵਰਸਿਟੀਆਂ ਦੇ ਹਿਸਾਬ ਨਾਲ ਤੇ ਕੁਝ ਆਪਣੇ ਦਿਮਾਗ ਦੇ ਨਾਲ ਬੀਜਾਂ ਦੀ ਚੋਣ ਕਰਕੇ ਹੀ ਜਿਹੜਾ ਹੈ ਉਹ ਬੀਜ ਬੀਜੋ, ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਝਾੜ ਮਿਲ ਸਕੇ, ਵੱਧ ਤੋਂ ਵੱਧ ਮੁਨਾਫਾ ਹੋ ਸਕੇ। ਸੋ ਧੰਨਵਾਦ।